ਧਰਮ ਦੇ ਨਾਂ ਤੇ ਅਸੀਂ ਬੜੀਆਂ ਇਹ ਚੀਜ਼ਾਂ ਸੁਣਦੇ ਆ। ਬੜੇ ਲੋਕੀ ਆਖਦੇ ਆ ਜੀ ਜਦੋਂ ਰੱਬ ਸਾਡੇ ਤੇ ਮਿਹਰ ਕਰੂਗਾ ਅਸੀਂ ਤਾਂ ਉਦੋਂ ਹੀ ਗੁਰਦੁਆਰੇ ਜਾ ਸਕਦੇ ਆ। ਇਹ ਨਾ ਜਾਣ ਦੇ ਬਹਾਨੇ ਹੁੰਦੇ ਆ ਸਾਡੇ, ਗੁਰੂ ਘਰ ਨਾ ਜਾਣ ਦੇ ਬਹਾਨੇ ਹੁੰਦੇ। ਜਦੋਂ ਰੱਬ ਸਾਡੇ ਤੇ ਮਿਹਰ ਕਰੇਗਾ ਜੀ ਅਸੀਂ ਤਾਂ ਉਦੋਂ ਹੀ ਜਾ ਸਕਦੇ। ਉਹ ਤਾਂ ਸਾਰਿਆਂ ਦੀ ਮਿਹਰ ਕਰਦਾ, ਉਹ ਤਾਂ ਰੋਜ਼ਾਨਾ ਇਹ ਗੱਲ ਆਖਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਉਹ ਤਾਂ ਰੋਜ਼ਾਨਾ ਆਖਦਾ, ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵੋ ਸੁਣੋ ਪੜੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ। ਉਹ ਤਾਂ ਰੋਜ਼ਾਨਾ ਗੱਲ ਆਖਦਾ, ਅਸੀਂ ਨਾ ਜਾਣ ਦੇ ਬਹਾਨੇ ਲੱਭਦੇ ਹਾਂ। ਜਾਣ ਦਾ ਇੱਕੋ ਇੱਕ ਹੱਲ ਹੈ ਜੀ, ਬਸ ਜਾਣਾ। ਨਾ ਜਾਣ ਦੇ ਸੌ ਗੱਲਾਂ ਨੇ, ਸੌ ਬਹਾਨੇ ਆ। ਕੋਈ ਆਖੇ ਮੈਂ ਜੀ ਨਹਾਤਾ ਨਹੀਂ, ਮੈਂ ਉੱਥੇ ਗਿਆ ਸੀ, ਮੈਂ ਪੈਗ ਲਾ ਲਿਆ, ਮੇਰੀ ਜੇਬ ਦੇ ਵਿੱਚ ਆਹ ਸੀ, ਮੈਂ ਆਹ ਕੱਪੜਿਆਂ ਕਰਕੇ ਨਹੀਂ ਜਾਣਾ, ਮੈਂ ਆਹ ਨਹੀਂ ਕਿ ਅੱਜ ਆਹ ਕੀਤਾ ਮੈਂ ਤਾਂ ਨਹੀਂ ਜਾਣਾ। ਇਹ ਨਾ ਜਾਣ ਦੇ ਸੌ ਬਹਾਨੇ ਨੇ, ਜਾਣ ਦਾ ਇੱਕੋ ਇੱਕ ਹੱਲ ਹੈ, ਬਸ ਜਾਣੇ ਤੇ ਬਸ ਜਾਣਾ। ਜਿਹੜੇ ਗੁਰੂ ਨੂੰ ਪਿਆਰ ਕਰਦੇ ਆ ਨਾ, ਉਹ ਇਹ ਨਹੀਂ ਵੇਖਦੇ ਮੀਂਹ ਆਵੇ ਹਨੇਰੀ ਆਵੇ, ਉਹ ਆਉਂਦੇ ਹੀ ਆਉਂਦੇ ਆ। ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਉਹ ਆਪਣੇ ਗੁਰੂ ਨੂੰ ਵੇਖਣ ਜਾਂਦੇ ਆ। ਜੇ ਰੱਬੀ ਗੁਣ ਆਪਣੀ ਜ਼ਿੰਦਗੀ ਦੇ ਵਿੱਚ ਵਰਤਣੇ ਸਿੱਖਣੇ ਆ, ਗੁਣ ਸਾਡੇ ਅੰਦਰ ਹੀ ਆ ਜੀ, ਇਹ ਬਾਜ਼ਾਰੋਂ ਨਹੀਂ ਖਰੀਦੇ ਜਾਂਦੇ, ਗੁਣ ਸਾਡੇ ਅੰਦਰ ਨੇ। ਜੇ ਗੁਣਾਂ ਨੂੰ ਵਰਤਣਾ ਸਿੱਖਣਾ ਤਾਂ ਬੰਦਿਆ ਗੁਰੂ ਦੇ ਦਰ ਤੇ ਆ ਜਾ। ਗੁਰੂ ਸਮਝਾਉਂਦਾ ਹੈ ਕਿ ਜੀਵਨ ਦੇ ਵਿੱਚ ਗੁਣਾਂ ਨੂੰ ਕਿਵੇਂ ਵਰਤਿਆ ਜਾਂਦਾ ਹੈ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਕ ਦੁਆਰੇ ਧੋਏ ਹੱਛਾ ਹੋਏ ਸੀ। ਗੁਰੂ ਦੇ ਕੋਲ ਆ ਕੇ ਗੁਣਾਂ ਨੂੰ ਵਰਤਣਾ ਸਿੱਖੀਏ। ਬੜੇ ਗੁਣਾਂ ਦੇ ਨਾਲ ਭਰੇ ਪਏ ਹਾਂ ਅਸੀਂ ਵੀ, ਔਗਣ ਵੀ ਸਾਡੇ ਅੰਦਰ ਨੇ, ਗੁਣ ਵੀ ਸਾਡੇ ਅੰਦਰ ਨੇ, ਪਰ ਬਦਕਿਸਮਤੀ ਅਸੀਂ ਔਗਣਾਂ ਦੀ ਜ਼ਿਆਦਾ ਵਰਤੋਂ ਕਰਦੇ ਹਾਂ। ਗੁਣ ਸਾਡੇ ਜੀਵਨ ਦੇ ਵਿੱਚ ਦਿਨੋਂ ਦਿਨ ਘਟਦੇ ਜਾ ਰਹੇ ਆ, ਘਟਦੇ ਜਾ ਰਹੇ ਆ। ਸੋ ਗੁਣਾਂ ਨੂੰ ਵਰਤੀਏ ਤਾਂ ਜੋ ਔਗਣ ਜਿਹੜੇ ਆ ਇਹ ਸਾਡੇ ਜੀਵਨ ਵਿੱਚੋਂ ਖਤਮ ਹੋ ਸਕਣ। ਆਈ ਸੰਗਤ।